ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਨਾਨਕ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਪਵਿੱਤਰ ਪਾਪੀ ਆਪਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ 20 ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਜੇਕਰ ਨਾਵਲ ਵਧੀਆ ਲੱਗ ਰਿਹਾ ਤਾਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਜਿਹੜਾ ਆਪਣਾ ਕੰਮ ਕਿਸ ਤਰ੍ਹਾਂ ਦਾ ਲੱਗ ਰਿਹਾ, ਔਰ ਜਿਹੜੇ ਦੋਸਤ ਨਵੇਂ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣ। ਪਿਛਲੇ ਭਾਗ ਦੇ ਵਿੱਚ ਆਪਾਂ ਸੁਣਿਆ ਸੀ ਕਿ ਵੀਨਾ ਦਾ ਸਹੁਰੇ ਘਰ ਵਿੱਚ ਜਾ ਕੇ ਬਿਲਕੁਲ ਵੀ ਦਿਲ ਨਹੀਂ ਲੱਗਦਾ। ਉਸ ਦੀ ਆਪਣੇ ਪਤੀ ਵਿੱਚ ਕੋਈ ਵੀ ਦਿਲਚਸਪੀ ਨਹੀਂ ਜਾਗਦੀ। ਆਖਰ ਉਹ 3 ਦਿਨਾਂ ਬਾਅਦ ਆਪਣੇ ਪੇਕੇ ਪਰਤਦੀ ਹੈ ਤਾਂ ਮਾਇਆ ਉਸ ਨੂੰ ਕੇਦਾਰ ਬਾਬਤ ਸਭ ਕੁਝ ਦੱਸਦੀ ਹੈ। ਉਹ ਕੇਦਾਰ ਦਾ ਕਮਰਾ ਫਰੋਲਣ ਜਾਂਦੀ ਹੈ, ਜਿੱਥੋਂ ਉਸ ਨੂੰ ਕੇਦਾਰ ਅਤੇ ਪੰਨਾ ਲਾਲ ਦੀਆਂ ਚਿੱਠੀਆਂ ਮਿਲਦੀਆਂ ਹਨ, ਜਿਨ੍ਹਾਂ ਨੂੰ ਪੜ੍ਹ ਕੇ ਦੋਵੇਂ ਮਾਵਾਂ ਧੀਆਂ ਪੱਥਰ ਦੀਆਂ ਮੂਰਤ ਬਣੀਆਂ ਖੜ੍ਹੀਆਂ ਹਨ। ਤੇ ਇਸ ਦੇ ਨਾਲ ਹੀ ਸ਼ੁਰੂ ਹੁੰਦਾ ਹੈ ਭਾਗ 21ਵਾਂ। ਨਦੀ ਦੀਆਂ ਲਹਿਰਾਂ ਉੱਠਦੀਆਂ ਹਨ ਤੇ ਉੱਠ ਕੇ ਮਿਟ ਜਾਂਦੀਆਂ ਹਨ। ਉਹਨਾਂ ਦਾ ਕੋਈ ਨਿਸ਼ਾਨ ਬਾਕੀ ਨਹੀਂ ਰਹਿੰਦਾ। ਪਰ ਜਿਨ੍ਹਾਂ ਕੰਢਿਆਂ ਨੂੰ ਇਹ ਲਹਿਰਾਂ ਕਈ ਵਾਰੀ ਖੋਰ ਕੇ ਢਾਹ ਲਾ ਜਾਂਦੀਆਂ ਹਨ, ਇਹ ਮੁੜ ਕਦੀ ਕਿਸਮਤ ਨਾਲ ਹੀ ਸਾਬਤ ਹੋ ਸਕਦੇ ਨੇ। ਕੇਦਾਰ ਦੀ ਜੀਵਨ ਨਦੀ ਵਿੱਚ ਇਹੋ ਜਿਹੀਆਂ ਬੇਅੰਤ ਲਹਿਰਾਂ ਉੱਠੀਆਂ ਤੇ ਉੱਠ ਕੇ ਮਿਟ ਗਈਆਂ, ਪਰ ਚਿੰਨ੍ਹ ਰੂਪ ਇਹ ਕੇਦਾਰ ਦੇ ਦਿਲ ਕੰਢਿਆਂ ਨੂੰ ਅਜਿਹੇ ਖੱਪੇ ਲਾ ਗਈਆਂ, ਜਿਨ੍ਹਾਂ ਖੱਪਿਆਂ ਨੂੰ ਮੁੜ ਭਰਨ ਲਈ ਕੇਦਾਰ ਨੇ ਆਪਣਾ ਨਵਾਂ ਸਫ਼ਰ ਸ਼ੁਰੂ ਕੀਤਾ। ਪਰ ਕੀ ਇਸ ਮਨੋਰਥ ਵਿੱਚ ਉਹ ਕਾਮਯਾਬ ਹੋ ਸਕਿਆ? ਉਹ ਰਾਵਲਪਿੰਡੀ ਨੂੰ ਛੱਡ ਕੇ ਜਿਉਂ-ਜਿਉਂ ਦੂਰ ਚਲਾ ਜਾ ਰਿਹਾ ਸੀ, ਉਸ ਦੀ ਉਹ ਯਾਦ ਹੋਰ ਦੂਣੀ ਚੌਣੀ ਹੋ ਕੇ ਉਸ ਦੀ ਜੀਵਨ ਨਦੀ ਦੇ ਕੰਢੇ ਖੋਰਦੀ ਜਾਂਦੀ ਸੀ। ਪਰ ਸੁਭਾਵਕ ਹਠੀ ਤਬੀਅਤ ਦਾ ਹੋਣ ਕਰਕੇ ਕੇਦਾਰ ਨੇ ਦਮ ਨਹੀਂ ਛੱਡਿਆ। ਪਿੰਡੀਓਂ ਤੁਰ ਕੇ ਜਦੋਂ ਅੰਮ੍ਰਿਤਸਰ ਪਹੁੰਚਿਆ ਤਾਂ ਉਸਨੇ ਖਿਆਲ ਕੀਤਾ ਕਿ ਜਦ ਤੱਕ ਉਹ ਵਿਹਲਾ ਰਹੇਗਾ, ਉਸ ਦੀ ਮਾਨਸਿਕ ਹਾਲਤ ਖਰਾਬ ਹੀ ਹੁੰਦੀ ਜਾਵੇਗੀ। ਉਸ ਨੂੰ ਆਪਣੇ ਆਪ ਦਾ ਜੇ ਕੋਈ ਇਲਾਜ ਦਿਸਦਾ ਸੀ ਤਾਂ ਇਹੋ ਕਿ ਉਹ ਕਿਸੇ ਰੁਝੇਵੇਂ ਵਿੱਚ ਰੁੱਝ ਜਾਵੇ। ਇਸ ਨਾਲ ਜੇ ਉਹ ਕਿਸੇ ਦੀ ਯਾਦ ਨੂੰ ਨਹੀਂ ਭੁੱਲ ਸਕਦਾ ਤਾਂ ਘੱਟੋ-ਘੱਟ ਆਪਣੇ ਆਪ ਨੂੰ ਤਾਂ ਭੁੱਲ ਸਕੇਗਾ। ਉਹ ਸੋਚਣ ਲੱਗਾ ਕਿ ਕਿਹੜਾ ਤਰੀਕਾ ਹੈ ਜਿਸ ਨਾਲ ਮੈਂ ਆਪਣੇ ਆਪ ਨੂੰ ਤਾਂ ਭੁੱਲ ਦੇ ਅੰਧਕਾਰ ਵਿੱਚ ਗੁਆ ਸਕਾਂ। ਇਸ ਤੋਂ ਛੁੱਟ ਕੇਦਾਰ ਜਿਹੜੀ ਜ਼ਿੰਮੇਵਾਰੀਆਂ ਦੀ ਪੰਡ ਸਿਰ ਤੇ ਚੁੱਕ ਕੇ ਤੁਰਿਆ ਸੀ, ਉਸ ਦਾ ਵੀ ਉਸ ਨੂੰ ਘੱਟ ਫਿਕਰ ਨਹੀਂ ਸੀ। ਉਸ ਨੂੰ ਵੱਧ ਤੋਂ ਵੱਧ ਰੁਪਏ ਕਮਾਉਣ ਦੀ ਲੋੜ ਸੀ ਤੇ ਅਖੀਰ ਉਸ ਨੇ ਘੜੀ ਸਾਈ ਦੀ ਦੁਕਾਨ ਤੇ ਨੌਕਰੀ ਕਰ ਲਈ। ਕੰਮ ਵਿੱਚ ਉਸ ਨੇ ਆਪਣੇ ਆਪ ਨੂੰ ਇਤਨਾ ਗਲਤਾਨ ਕਰ ਲਿਆ ਕਿ ਹੱਦਾਂ ਹੀ ਮੁਕਾ ਦਿੱਤੀਆਂ। ਮਾਲਕ ਦੇ ਮਨ੍ਹਾ ਕਰਦਿਆਂ ਵੀ ਉਹ ਸਿਰ ਸੁੱਟ ਕੇ ਦਿਨ ਰਾਤ ਕੰਮ ਵਿੱਚ ਜੁਟਿਆ ਰਹਿੰਦਾ। ਖਾਣ ਪੀਣ ਵੱਲੋਂ ਉੱਕਾ ਹੀ ਬੇਸੁੱਧ ਸੀ। ਉਸ ਦੀ ਖੱਟੀ ਵਿੱਚੋਂ ਜੇ ਕੁਝ ਖਰਚ ਹੁੰਦਾ ਸੀ ਤਾਂ ਸਸਤੇ ਮੁੱਲ ਦੀਆਂ ਸਿਗਰਟਾਂ ਅਤੇ ਬਿਨਾਂ ਦੁੱਧ ਤੋਂ ਚਾਹ। ਪਰ ਇਤਨੇ ਵਿੱਚ ਵੀ ਉਸ ਦੇ ਦਿਲ ਨੂੰ ਤਸੱਲੀ ਨਹੀਂ ਹੋ ਸਕੀ।
ਉਸ ਨੂੰ ਅਜੇ ਵੀ ਆਪਣੀ ਆਮਦਨ ਘੱਟ ਜਾਪਦੀ ਸੀ। ਇਸ ਦੇ ਫਲਸਰੂਪ ਉਸ ਨੇ ਮਾਲਕ ਦੇ ਕੰਮ ਵਿੱਚ ਕਦੇ ਕਤਾਈਂ ਬੇਈਮਾਨੀ ਤੇ ਬਦਦਿਆਨਤੀ ਕਰਨੀ ਵੀ ਸ਼ੁਰੂ ਕਰ ਦਿੱਤੀ। ਮਾਲਕ ਤੋਂ ਨਜ਼ਰ ਬਚਾ ਕੇ ਉਹ ਕਈਆਂ ਘੜੀਆਂ ਦੀ ਸਮੁੱਚੀ ਜਾਂ ਅੱਧ ਪਚੱਧੀ ਬਣਵਾਈ ਆਪ ਹੀ ਮੁੱਛ ਲੈਂਦਾ ਸੀ। ਪਰ ਫਿਰ ਵੀ ਜਦ ਉਸ ਨੂੰ ਪੂਰੀ ਪੈਂਦੀ ਨਾ ਜਾਪੀ ਤਾਂ 6 ਮਹੀਨਿਆਂ ਤੋਂ ਬਾਅਦ ਉਸ ਨੇ ਨੌਕਰੀ ਛੱਡ ਕੇ ਆਪਣੀ ਦੁਕਾਨ ਪਾ ਲਈ। ਇਸ ਇੱਕੋ ਛਮਾਹੀ ਵਿੱਚ ਉਹ ਆਪਣੇ ਕੰਮ ਵਿੱਚ ਕਾਫੀ ਮਸ਼ਹੂਰੀ ਪ੍ਰਾਪਤ ਕਰ ਚੁੱਕਾ ਸੀ, ਜਿਸ ਕਰਕੇ ਕੰਮ ਦਾ ਉਸ ਨੂੰ ਕੋਈ ਘਾਟਾ ਨਾ ਰਿਹਾ। ਨਿਕੰਮੀ ਤੋਂ ਨਿਕੰਮੀ ਘੜੀ ਨੂੰ ਉਹ ਅਜਿਹੇ ਸੁਚੱਜੇ ਤਰੀਕੇ ਨਾਲ ਮੁਰੰਮਤ ਕਰਦਾ ਕਿ ਹਰ ਵੇਖਣ ਵਾਲਾ ਕਹਿੰਦਾ, "ਬਈ ਕਮਾਲ ਕਰ ਦਿੱਤਾ ਇਸ ਨੇ ਤੇ।" ਹੁੰਦਿਆਂ ਹੁੰਦਿਆਂ ਲੋਕਾਂ ਨੇ ਉਸ ਦਾ ਨਾਂ ਹੀ ਕਮਾਲ ਪਾ ਦਿੱਤਾ। ਚੰਗੇ ਤੋਂ ਚੰਗੇ ਘੜੀ ਸਾਜ਼ ਵੀ ਉਸ ਦੀ ਕਾਬਲੀਅਤ ਦਾ ਲੋਹਾ ਮੰਨਣ ਲੱਗ ਪਏ ਸਨ। ਆਪਣੀ ਦੁਕਾਨ ਕਰਨ ਤੋਂ ਬਾਅਦ ਉਸ ਦਾ ਕੰਮਕਾਰ ਖੂਬ ਚਮਕਿਆ। ਉਸ ਦੀ ਆਮਦਨ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਸਮਾਂ ਪਾ ਕੇ ਉਸ ਦੇ ਚਾਲ ਚਲਨ ਨੂੰ ਲੋਕ ਸ਼ੱਕ ਦੀ ਨਜ਼ਰ ਨਾਲ ਵੇਖਣ ਲੱਗੇ। ਕੰਜੂਸ ਤੇ ਲਾਲਚੀ ਤਾਂ ਉਸ ਨੂੰ ਹਰ ਕੋਈ ਸਮਝਦਾ ਸੀ, ਪਰ ਬਹੁਤੇ ਲੋਕਾਂ ਦਾ ਇਹ ਵੀ ਖਿਆਲ ਸੀ ਕਿ ਉਸ ਨੂੰ ਕੋਈ ਭਾਰੀ ਐਬ ਵੀ ਹੈ ਤੇ ਇਸ ਦੇ ਸਬੂਤ ਲਈ ਉਹਨਾਂ ਦੀ ਦਲੀਲ ਵੀ ਕਾਫੀ ਵਜ਼ਨਦਾਰ ਸੀ। ਜਿਹੜਾ ਆਦਮੀ 5-7 ਰੁਪਏ ਰੋਜ਼ ਕਮਾਊ ਹੋਵੇ, ਪਰ ਹਾਲਤ ਉਸ ਦੀ ਅਜਿਹੀ ਹੋਵੇ ਕਿ ਕੱਪੜੇ ਪਾਟੇ, ਰੋਟੀ ਸਵਾਦ ਦੀ ਖਾਂਦਿਆਂ ਕਦੀ ਕਿਸੇ ਉਸ ਨੂੰ ਵੇਖਿਆ ਨਾ ਹੋਵੇ, ਉਸ ਬਾਬਤ ਇਹੋ ਜਿਹੇ ਸ਼ੱਕ ਪੈਦਾ ਹੋਣਾ ਕੁਦਰਤੀ ਗੱਲ ਸੀ। ਸਰੀਰ ਉਸ ਦਾ ਇਤਨਾ ਕਮਜ਼ੋਰ ਸੀ ਕਿ ਤਪਦਿਕ ਦਾ ਬਿਮਾਰ ਕੀ ਹੁੰਦਾ ਹੈ। ਜੇ ਚਾਹ ਪੀਂਦਾ ਤਾਂ ਬਗੈਰ ਦੁੱਧ ਤੋਂ, ਜੇ ਸਿਗਰਟ ਪੀਂਦਾ ਤਾਂ ਉਹ ਜਿਹੜੇ ਆਨੇ ਦੇ ਘੱਟੋ ਘੱਟ 10 ਜ਼ਰੂਰ ਆਉਂਦੇ ਹੋਣ। ਫਿਰ ਮਿਹਨਤ ਇਤਨੀ ਕਿ ਦਿਨ ਛੱਡ ਕੇ ਰਾਤੀਂ ਵੀ ਕੰਮ ਨੂੰ ਹੱਥੋਂ ਨਹੀਂ ਸੀ ਛੱਡਦਾ। ਪਰ ਕੇਦਾਰ ਨੇ ਕਦੀ ਕਿਸੇ ਨੁਕਤਾਚੀਨੀ ਵੱਲ ਧਿਆਨ ਹੀ ਨਹੀਂ ਦਿੱਤਾ। ਬਸ ਸਲਾਮਤ ਰਹੇ ਉਸ ਦੀ ਚਾਹ ਵਾਲੀ ਬੇਸੁਰੀ ਕੇਤਲੀ ਤੇ ਜਾਂ ਸਿਗਰਟਾਂ ਵਾਲੀ ਡੱਬੀ। ਕਿਸੇ ਹੋਰ ਚੀਜ਼ ਨਾਲ ਜਿਵੇਂ ਉਸ ਨੂੰ ਕੋਈ ਵਾਸਤਾ ਨਹੀਂ ਸੀ। ਕੰਮ ਕਰਦਾ ਹੋਇਆ ਉਹ ਅਕਸਰ ਹੌਲੀ-ਹੌਲੀ ਕੋਈ ਨਾ ਕੋਈ ਗੀਤ ਗੁਣਗੁਣਾਉਂਦਾ ਰਹਿੰਦਾ ਤੇ ਜੇ ਕਿਸੇ ਨਾਲ ਗੱਲ ਕਥ ਕਰਦਾ ਤਾਂ ਬਿਨਾਂ ਕਾਰਨ ਹੀ ਉੱਚੀ ਸਾਰੀ ਕਹਿਕਾ ਮਾਰ ਕੇ ਹੱਸਦਾ ਹੋਇਆ। ਉਸ ਦਾ ਹਾਸਾ ਬੜਾ ਰੁੱਖਾ, ਬਨਾਉਟੀ ਤੇ ਡਰਾਉਣਾ ਜਿਹਾ ਹੁੰਦਾ ਸੀ। ਉਸ ਦੀ ਦੁਕਾਨ ਦੇ ਪਿੱਛੇ ਇੱਕ ਛੋਟੀ ਜਿਹੀ ਕੋਠੜੀ ਸੀ। ਇਹੋ ਉਸ ਦਾ ਨਿਵਾਸ ਸਥਾਨ ਸੀ। ਇੱਥੇ ਹੀ ਇੱਕ ਨੁੱਕਰੇ ਕੋਲਿਆਂ ਦੀ ਛੋਟੀ ਜਿਹੀ ਢੇਰੀ ਸੀ। ਦਿਨ ਵਿੱਚ ਉਹ ਕਿੰਨੀ ਕੁ ਵਾਰੀ ਚਾਹ ਪੀਂਦਾ ਤੇ ਕਿੰਨੀ ਵਾਰੀ ਸਿਗਰਟ, ਇਸ ਦੀ ਗਿਣਤੀ ਸ਼ਾਇਦ ਉਸਨੇ ਵੀ ਕਦੇ ਨਹੀਂ ਸੀ ਕੀਤੀ। ਦੁਕਾਨ ਦੀ ਸਫਾਈ ਵੱਲ ਵੀ ਕਦੇ ਘੱਟ ਵੱਧ ਹੀ ਧਿਆਨ ਦਿੰਦਾ ਸੀ। ਇਸੇ ਕਰਕੇ ਉਸ ਦੀ ਹਰ ਇੱਕ ਚੀਜ਼ ਬੇਤਰਤੀਬ ਤੇ ਮਿੱਟੀ ਘੱਟੇ ਵਿੱਚ ਲੱਥ-ਪੱਥ ਰਹਿੰਦੀ ਸੀ। ਸਿਆਲ ਦੀ ਰੁੱਤ ਸੀ। ਸਵੇਰ ਤੋਂ ਮੀਂਹ ਪੈ ਰਿਹਾ ਸੀ। ਵਾਛੜ ਦੇ ਡਰ ਕਰਕੇ ਕੇਦਾਰ ਨੇ ਦੁਕਾਨ ਦੇ ਦੋਵੇਂ ਤਾਕ ਬੰਦ ਕੀਤੇ ਹੋਏ ਸਨ। ਉਸ ਪਾਸ ਇੱਕ ਦੋ ਘੜੀਆਂ ਬੜੀ ਛੇਤੀ ਨਾਲ ਮੁਰੰਮਤ ਕਰਨ ਵਾਲੀਆਂ ਸਨ। ਗਾਹਕ ਨਾਲ ਅੱਜ ਸ਼ਾਮੀਂ ਦੇਣ ਦਾ ਇਕਰਾਰ ਸੀ। ਸਿਰ ਸੁੱਟ ਕੇ ਉਹ ਕੰਮ ਵਿੱਚ ਜੁਟਿਆ ਹੋਇਆ ਸੀ। ਉਸ ਦੇ ਲਾਗੇ ਕਰਕੇ ਅੰਗੀਠੀ ਉੱਤੇ ਕੇਤਲੀ ਕੜ੍ਹ ਰਹੀ ਸੀ। ਥੋੜ੍ਹੀ-ਥੋੜ੍ਹੀ ਦੇਰ ਬਾਅਦ ਉਹ ਪੱਥਰ ਦੀ ਪਿਆਲੀ ਨੂੰ ਭਰਦਾ ਤੇ ਪੀ ਕੇ ਫੇਰ ਕੰਮ ਵਿੱਚ ਲੱਗ ਜਾਂਦਾ। ਸਿਗਰਟ ਬਰਾਬਰ ਉਸ ਦੇ ਮੂੰਹ ਵਿੱਚ ਧੁਖ ਰਹੀ ਸੀ। ਮੀਂਹ ਬੰਦ ਹੋ ਗਿਆ, ਇੱਥੋਂ ਤੱਕ ਕਿ ਕੜਾਕੇਦਾਰ ਧੁੱਪ ਚੜ੍ਹ ਗਈ, ਪਰ ਕੇਦਾਰ ਨੂੰ ਕੋਈ ਸੋਝੀ ਨਹੀਂ ਸੀ। ਉਹ ਉਸੇ ਤਰ੍ਹਾਂ ਬੂਹਾ ਮਾਰੀ ਆਪਣੇ ਕੰਮ ਵਿੱਚ ਮਸਤ ਸੀ। ਇੱਕ ਘੜੀ ਦਾ ਕੰਮ ਉਸਨੇ ਖਤਮ ਕਰ ਲਿਆ ਸੀ ਤੇ ਦੂਜੀ ਸ਼ੁਰੂ ਕਰਨ ਤੋਂ ਪਹਿਲਾਂ ਉਸਨੇ ਫੇਰ ਚਾਹ ਦੀ ਪਿਆਲੀ ਭਰ ਕੇ ਪੀਤੀ। ਫਿਰ ਡੱਬੀ ਵਿੱਚੋਂ ਸਿਗਰਟ ਕੱਢ ਕੇ ਧੁਖਾਈ। ਬੂਹੇ ਦੇ ਉੱਤੋਂ ਕਰਕੇ ਧੁੱਪ ਦੀ ਇੱਕ ਤੇਜ਼ ਸ਼ੁਆ ਅੰਦਰ ਆ ਰਹੀ ਸੀ, ਜਿਹੜੀ ਉਸ ਦੇ ਅੱਗੋਂ ਦੀ ਲੰਘਦੀ ਹੋਈ ਸਿੱਧੀ ਸੜਕ ਵਾਂਗ ਪਿਛਲੀ ਕੰਧ ਤੱਕ ਚਲੀ ਗਈ।
ਸਿਗਰਟ ਦੇ ਸੂਟੇ ਲਾ ਲਾ ਕੇ ਕੇਦਾਰ ਮੂੰਹ ਉੱਚਾ ਕਰੀ ਧੂੰਆਂ ਛੱਡ ਰਿਹਾ ਸੀ ਤੇ ਇਹ ਧੂੰਆਂ ਉਹ ਚਾਨਣੀ ਸੜਕ ਵਿੱਚ ਰਲ ਕੇ ਲਹਿਰਾਂ ਜਿਹੀਆਂ ਪੈਦਾ ਕਰ ਰਿਹਾ ਸੀ। ਇਹ ਲਹਿਰਾਂ ਕਦੀ ਗੋਲ, ਕਦੀ ਲੰਮੂਤਰੇ ਚੱਕਰਾਂ ਦੀਆਂ ਸ਼ਕਲਾਂ ਬਣ ਬਣ ਕੇ ਉਸ ਸੜਕ ਥਾਣੀ ਬੂਹੇ ਵੱਲ, ਜਿੱਥੋਂ ਇਹ ਚਾਨਣ ਆ ਰਿਹਾ ਸੀ, ਬਾਹਰ ਜਾ ਰਹੀਆਂ ਸਨ। ਕੇਦਾਰ ਦੀ ਨਜ਼ਰ ਬਰਾਬਰ ਇਹਨਾਂ ਲਹਿਰਾਂ ਉੱਤੇ ਗੱਡੀ ਹੋਈ ਸੀ। ਉਹ ਵੇਖਦਾ, ਜਿਉਂ ਹੀ ਇਹ ਧੂੰਏਂ ਦੇ ਚੱਕਰ ਬਾਹਰ ਨਿਕਲਣ ਲਈ ਉਸ ਝੀਤ ਵੱਲ ਜਾਂਦੇ ਕਿ ਬਾਹਰੋਂ ਆਇਆ ਹੋਇਆ ਹਵਾ ਦਾ ਬੁੱਲਾ ਫੇਰ ਉਹਨਾਂ ਨੂੰ ਪਿਛਾਂਹ ਧੱਕ ਦਿੰਦਾ। ਉਹ ਵੇਖ-ਵੇਖ ਕੇ ਸੋਚ ਰਿਹਾ ਸੀ ਕਿ ਉਹ ਧੂੰਆਂ ਅੰਦਰ ਨਹੀਂ ਟਿਕ ਸਕਦਾ। ਕਿਉਂ ਇਹ ਘੜੀ-ਮੁੜੀ ਬਾਹਰ ਨਿਕਲਣ ਲਈ ਕਾਹਲਾ ਪੈ ਰਿਹਾ ਹੈ? ਕਿਉਂ ਇਹ ਲਹਿਰਾਂ ਬਣ-ਬਣ ਕੇ ਉਥਲ-ਪੁਥਲ ਹੋ ਰਿਹਾ ਹੈ? ਤੇ ਉਹ ਫਿਰ ਆਪਣੀ ਤਰਕ ਦੇ ਜਵਾਬ ਵਿੱਚ ਆਪ ਹੀ ਸੋਚਣ ਲੱਗ ਪੈਂਦਾ, ਬੇਸ਼ੱਕ, ਬੇਸ਼ੱਕ ਇਹ ਰੁਕਣ ਵਾਲੀ ਚੀਜ਼ ਨਹੀਂ। ਇਸ ਨੂੰ ਬੰਦ ਬੂਹਿਆਂ ਪਿੱਛੇ ਰੋਕੀ ਰੱਖਣਾ ਨਾਮੁਮਕਿਨ ਹੈ। ਇਸ ਵੇਲੇ ਕੇਦਾਰ ਹੌਲੀ-ਹੌਲੀ ਇਹ ਤੁਕਾਂ ਗੁਣਗੁਣਾ ਰਿਹਾ ਸੀ, अलविदा ऐ काफ़िले वाले, मुझे अब छोड़ दो, मेरी किस्मत में लिखी थी दश्त की वीरानियाँ। ਤੁਕ ਖਤਮ ਹੋਣ ਤੋਂ ਪਹਿਲਾਂ ਬੂਹੇ ਦਾ ਤਾਕ ਹੌਲੀ-ਹੌਲੀ ਖੁੱਲ੍ਹਣਾ ਸ਼ੁਰੂ ਹੋਇਆ। ਉਸ ਖਿਆਲ ਕੀਤਾ, ਸ਼ਾਇਦ ਹਵਾ ਦੇ ਝੋਕੇ ਨਾਲ ਖੁੱਲ੍ਹ ਗਿਆ ਹੋਵੇ, ਪਰ ਜਿਉਂ ਹੀ ਬੂਹੇ ਵਿੱਚ ਉਸਨੇ ਇੱਕ ਓਪਰੇ ਆਦਮੀ ਨੂੰ ਖੜ੍ਹਾ ਵੇਖਿਆ, ਗਾਣੇ ਦੀ ਤੁਕ ਉਸਦੇ ਬੁੱਲ੍ਹਾਂ ਵਿੱਚ ਹੀ ਗੁੰਮ ਹੋ ਗਈ ਤੇ ਉਸਦੀ ਧੂੰਏਂ ਵਾਲੀ ਫਿਲਾਸਫੀ ਵੀ ਅਧੂਰੀ ਹੀ ਰਹਿ ਗਈ। "ਮਿਸਟਰ ਕੇਦਾਰ ਤੁਹਾਡਾ ਹੀ ਨਾਂ ਏ?" ਆਉਣ ਵਾਲੇ ਨੇ ਸਵਾਲ ਕੀਤਾ। "ਜੀ ਹਾਂ, ਹੁਕਮ?" ਕੇਦਾਰ ਨੇ ਸੋਚਿਆ, ਸ਼ਾਇਦ ਕੋਈ ਘੜੀ ਮੁਰੰਮਤ ਕਰਾਉਣ ਵਾਲਾ ਗਾਹਕ ਆਇਆ ਹੈ, ਪਰ ਆਪਣਾ ਨਾਂ ਸੁਣਦਿਆਂ ਹੀ ਉਹ ਸੋਚਾਂ ਵਿੱਚ ਪੈ ਗਿਆ। ਮੇਰਾ ਅਸਲ ਨਾਂ ਤੇ ਬਹੁਤ ਘੱਟ ਲੋਕ ਜਾਣਦੇ ਨੇ। ਅਕਸਰ ਲੋਕੀ ਮੈਨੂੰ ਕਮਾਲ ਕਹਿ ਕੇ ਸੱਦਦੇ ਨੇ। ਆਉਣ ਵਾਲਾ ਬੜੀ ਬੇਤਕੱਲੁਫ਼ੀ ਨਾਲ ਛਪਾ-ਛਪ ਅੰਦਰ ਲੰਘ ਆਇਆ ਤੇ ਆਉਂਦਿਆਂ ਹੀ ਉਸਨੇ ਕੇਦਾਰ ਦੇ ਦੋਵਾਂ ਪੈਰਾਂ ਤੇ ਹੱਥ ਰੱਖ ਕੇ ਆਪਣੇ ਮੱਥੇ ਨੂੰ ਛੁਹਾਏ। "ਮਾਫ਼ ਕਰਨਾ, ਮੈਂ ਤੁਹਾਨੂੰ ਪਛਾਤਾ ਨਹੀਂ।" ਕੇਦਾਰ ਨੇ ਬੜੀ ਘੋਖ ਨਾਲ ਉਸ ਪਤਲੇ, ਲੰਮੇ, ਅੱਧਖੜ ਉਮਰ ਦੇ ਆਦਮੀ ਵੱਲ ਤੱਕਦਿਆਂ ਤੇ ਉਸਦੇ ਖੱਦਰ ਦੇ ਸਵੱਛ ਪਹਿਰਾਵੇ ਨੂੰ ਵੇਖਦਿਆਂ ਹੋਇਆਂ ਪੁੱਛਿਆ। "ਮੇਰਾ ਨਾਂ ਪੰਨਾ ਲਾਲ ਏ।" ਆਉਣ ਵਾਲੇ ਦੀਆਂ ਅੱਖਾਂ ਵਿੱਚ ਪਿਆਰ, ਅਹਿਸਾਨਮੰਦੀ ਤੇ ਮਮਤਾ ਦੀ ਗੱਲ ਸੀ। "ਹੈਂ, ਤੁਸੀਂ?" ਕੇਦਾਰ ਦੇ ਹੱਥੋਂ ਸਿਗਰਟ ਦਾ ਟੋਟਾ ਸ਼ੋਕੇਸ ਉੱਤੇ ਡਿੱਗ ਪਿਆ ਤੇ ਉਹ ਅੱਬੜਵਾਇਆ ਉੱਠ ਕੇ ਉਸਦੇ ਪੈਰਾਂ ਤੇ ਡਿੱਗ ਪਿਆ। ਉਸਦੇ ਮੂੰਹੋਂ ਇੱਕ ਸ਼ਬਦ ਵੀ ਨਾ ਨਿਕਲ ਸਕਿਆ। ਕਿੰਨਾ ਚਿਰ ਪੰਨਾ ਲਾਲ ਨੇ ਉਸ ਨੂੰ ਛਾਤੀ ਨਾਲ ਘੁੱਟੀ ਰੱਖਿਆ। ਦੋਵੇਂ ਜ਼ੁਬਾਨਾਂ ਨਿਰਵਾਕ ਸਨ। ਜ਼ੁਬਾਨਾਂ ਦੇ ਕੰਮ ਸ਼ਾਇਦ ਦੋਹਾਂ ਅੱਖਾਂ ਦੇ ਅੱਥਰੂ ਕਰ ਰਹੇ ਸਨ। "ਉਹ ਮੇਰੇ," ਮਸੇ ਇਤਨਾ ਹੀ ਪੰਨਾ ਲਾਲ ਕਹਿ ਸਕਿਆ। ਉਸਨੇ ਕਈ ਵਾਰ ਕੇਦਾਰ ਨੂੰ ਛਾਤੀ ਨਾਲ ਘੁੱਟਿਆ ਤੇ ਕਈ ਵਾਰੀ ਛੱਡਿਆ। "ਤੁਸੀਂ ਆ ਗਏ, ਸ਼ੁਕਰ ਪਰਮਾਤਮਾ ਦਾ।" ਕੇਦਾਰ ਨੇ ਇਹ ਵਾਕ ਇਸ ਤਰ੍ਹਾਂ ਕਹੇ ਜਿਵੇਂ ਅਜੇ ਵੀ ਉਹ ਸਿਰਫ਼ ਖਿਆਲੀ ਤੌਰ ਤੇ ਹੀ ਪੰਨਾ ਲਾਲ ਨੂੰ ਵੇਖ ਰਿਹਾ ਹੋਵੇ, ਵਾਸਤਵ ਵਿੱਚ ਨਹੀਂ। "ਪਰ ਤੁਸੀਂ, ਤੁਸੀਂ ਇਤਨੇ ਦੁਬਲੇ?" ਪੰਨਾ ਲਾਲ ਨੇ ਕੇਦਾਰ ਦੇ ਹੜਬਾਂ ਨਿਕਲੇ ਚਿਹਰੇ ਤੇ ਅੰਦਰ ਧਸੀਆਂ ਅੱਖਾਂ ਵੱਲ ਡਰੀ ਜਿਹੀ ਨਜ਼ਰ ਨਾਲ ਤੱਕਦਿਆਂ ਪੁੱਛਿਆ। "ਮੈਨੂੰ ਤੁਸੀਂ ਕਹਿ ਕੇ ਨਾ ਬੁਲਾਓ ਪਾਪਾ ਜੀ।" ਕੇਦਾਰ ਦੀਆਂ ਅੱਖਾਂ ਵਿੱਚ ਇੱਕ ਮਿੱਠੀ ਜਿਹੀ ਉਤਕੰਠਾ ਸੀ। "ਸ਼ਾਇਦ ਤੁਹਾਨੂੰ ਪਤਾ ਨਹੀਂ, ਮੈਂ ਤੁਹਾਡਾ।" "ਬੇਸ਼ੱਕ ਤੂੰ ਮੇਰਾ ਪੁੱਤਰ ਹੈਂ, ਪੁੱਤਰਾਂ ਨਾਲੋਂ ਵੀ ਵਧੀਕ, ਮੇਰੇ ਸਰਬੰਸ ਦਾ ਰਾਖਾ।" ਪੰਨਾ ਲਾਲ ਨੇ ਇਹ ਕਹਿ ਕੇ ਉਸ ਦਾ ਵਾਕ ਪੂਰਾ ਕਰ ਦਿੱਤਾ। "ਪਰ ਕੀ ਤੂੰ ਪੁੱਤਰਾਂ ਵਾਲਾ ਕੰਮ ਕੀਤਾ ਹੈ ਕੇਦਾਰ?"
ਆਪਣੇ ਉੱਤੇ ਲੱਗੇ ਦੂਸ਼ਣ ਦਾ ਉੱਤਰ ਨਾ ਦੇ ਕੇ ਕੇਦਾਰ ਨੇ ਪੁੱਛਿਆ, "ਤੁਸੀਂ ਕਦੋਂ ਆਏ ਹੋ?" ਤੇ ਉਸ ਦੇ ਨਾਲ ਹੀ ਹੋਰ ਬੇਅੰਤ ਪ੍ਰਸ਼ਨ, ਤੁਸੀਂ ਕਿੱਥੇ ਰਹੇ, ਕਿਵੇਂ ਰਹੇ, ਤੁਹਾਡੇ ਨਾਲ ਕੀ ਕੁਝ ਬੀਤੀ ਆਦਿ ਪ੍ਰਸ਼ਨ ਕੇਦਾਰ ਦੇ ਅੰਦਰੋਂ ਉਮੜਦੇ ਆ ਰਹੇ ਸਨ। ਸਭ ਕੁਝ ਦੱਸਾਂਗਾ। ਪੰਨਾ ਲਾਲ ਦੇ ਹੋਂਠ ਫਰਕ ਰਹੇ ਸਨ। ਉਸ ਦੇ ਮੂੰਹੋਂ ਸਾਫ਼ ਆਵਾਜ਼ ਨਹੀਂ ਸੀ ਨਿਕਲ ਰਹੀ। ਪਹਿਲਾਂ ਦੱਸ, ਤੂੰ ਆਪਣਾ ਇਹ ਕੀ ਹਾਲ ਬਣਾ ਰੱਖਿਆ? ਇਹ ਉਸ ਪਾਪ ਦਾ ਪ੍ਰਾਸ਼ਚਿਤ ਹੈ ਪਾਪਾ ਜੀ। ਕਿਹੜੇ ਪਾਪ ਦਾ? ਜਿਹੜਾ ਮੈਂ ਕੀਤਾ ਸੀ, ਤੁਹਾਡਾ ਰੁਜ਼ਗਾਰ ਖੋਹ ਕੇ ਤੁਹਾਨੂੰ ਮੌਤ ਦੇ ਮੂੰਹ ਵਿੱਚ ਧੱਕਣ ਦਾ। ਉਹ ਤੇ ਕੋਈ ਪਾਪ ਨਹੀਂ ਸੀ, ਨਾ ਹੀ ਇਹ ਉਸ ਦਾ ਪ੍ਰਾਸ਼ਚਿਤ ਹੈ। ਪਰ ਇੱਕ ਹੋਰ ਪਾਪ ਤੇਰੇ ਕੋਲੋਂ ਜ਼ਰੂਰ ਹੋਇਆ ਹੈ, ਸ਼ਾਇਦ ਇਹ ਉਸ ਦਾ ਪ੍ਰਾਸ਼ਚਿਤ ਹੋਵੇ। ਤੇ ਪੰਨਾ ਲਾਲ ਦੀਆਂ ਅੱਖਾਂ ਤਰਬੁੱਡ ਹੋ ਗਈਆਂ। ਉਹ ਕਿਹੜਾ ਪਾਪਾ ਜੀ? ਕੇਦਾਰ ਦਾ ਦਿਲ ਕੰਬ ਗਿਆ। ਫਿਰ ਦੱਸਾਂਗਾ, ਪਹਿਲਾਂ ਪਰ ਤੁਸੀਂ ਆ ਕਿੱਥੋਂ ਰਹੇ ਹੋ? ਗੱਲ ਟੋਕ ਕੇ ਕੇਦਾਰ ਨੇ ਪੁੱਛਿਆ। ਹੁਣ ਤੇ ਮੈਂ ਪਿੰਡੀਓਂ ਆ ਰਿਹਾ ਹਾਂ। ਪਿੰਡੀ ਕਿਸ ਦਿਨ ਪਹੁੰਚੇ ਸੋ? ਹਫ਼ਤਾ ਕੁ ਹੋ ਗਿਆ ਹੈ। ਪਰ ਇਤਨਾ ਚਿਰ ਕਿੱਥੇ ਗੁਜ਼ਾਰਿਆ ਤੁਸਾਂ? ਬੜੀ ਲੰਮੀ ਕਥਾ ਹੈ ਕੇਦਾਰ, ਜਰਾ ਠਹਿਰ ਕੇ ਸੁਣਾਵਾਂਗਾ। ਹਾਲੇ ਸਿਰਫ ਇਤਨਾ ਹੀ ਸਮਝ ਲੈ ਕਿ ਮੈਂ ਮਰਨ ਦਾ ਇਰਾਦਾ ਕਰਕੇ ਨਿਕਲਿਆ ਸਾਂ, ਪਰ ਮਰ ਨਾ ਸਕਿਆ। ਕੁਝ ਜਾਨ ਦੇ ਮੋਹ ਨੇ ਤੇ ਕੁਝ ਨਿੱਕੇ ਬੱਚਿਆਂ ਦੀ ਮਮਤਾ ਨੇ ਮੈਨੂੰ ਮਰਨੋਂ ਰੋਕ ਲਿਆ। ਪਰ ਘਰ ਵੱਲ ਵੀ ਤਾਂ ਕਦਮ ਨਹੀਂ ਸਨ ਉੱਠ ਸਕਦੇ। ਘਰ ਦੀ ਹਾਲਤ ਮੌਤ ਨਾਲੋਂ ਵੀ ਵੱਧ ਸੀ। ਅਖੀਰ ਦਿਲ ਦੀ ਅਸ਼ਾਂਤੀ ਦੂਰ ਕਰਨ ਲਈ ਹਰਿਦੁਆਰ ਚਲਾ ਗਿਆ। ਨਿਰਬਾਣ ਹੋ ਕੇ ਸੰਤਾਂ ਮਹਾਤਮਾ ਦੀ ਸੇਵਾ, ਸਤਸੰਗ ਵਿੱਚ ਜ਼ਿੰਦਗੀ ਗੁਜ਼ਾਰਨ ਦਾ ਫੈਸਲਾ ਕਰ ਲਿਆ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਕਈਆਂ ਪਹੁੰਚੇ ਹੋਏ ਮਹਾਂਪੁਰਸ਼ਾਂ ਦੀ ਸੰਗਤ ਨਾਲ ਦਿਲ ਦੀ ਜਲਨ ਕਿਸੇ ਹੱਦ ਤੱਕ ਦੂਰ ਹੋਈ, ਪਰ ਘਰ ਦਾ ਮੋਹ ਅਖੀਰ ਤੱਕ ਮੇਰਾ ਪਿੱਛਾ ਨਾ ਛੱਡ ਸਕਿਆ। ਸਾਧੂ ਬਣ ਕੇ ਬਥੇਰੇ ਜਪ ਤਪ ਕੀਤੇ, ਕਠਨ ਤੋਂ ਕਠਨ ਸਾਧਨਾ ਕੀਤੀਆਂ, ਪਰ ਦਿਲ ਦੀ ਤਾਰ ਹਰ ਵੇਲੇ ਘਰ ਵਿੱਚ ਹੀ ਵੱਜਦੀ ਰਹਿੰਦੀ ਸੀ। ਅਖੀਰ ਜਦ 2 ਸਾਲਾਂ ਦੀ ਕਮਾਈ ਵੀ ਮੈਨੂੰ ਮੋਹ ਦੇ ਜਾਲ ਵਿੱਚੋਂ ਛੁਡਾ ਨਾ ਸਕੀ, ਤਾਂ ਮੈਂ ਹਾਰ ਕੇ ਘਰ ਵੱਲ ਰੁਖ ਕੀਤਾ। ਮੇਰਾ ਖਿਆਲ ਸੀ ਘਰ-ਬਾਰ ਸਭ ਮਿੱਟੀ ਵਿੱਚ ਮਿਲ ਚੁੱਕਾ ਹੋਵੇਗਾ ਤੇ ਬਾਲ ਬੱਚੇ ਰੋਟੀ ਨੂੰ ਤਰਸਦੇ ਹੁਣ ਤੀਕ ਮੌਤ ਦੇ ਮੂੰਹ ਵਿੱਚ ਜਾ ਚੁੱਕੇ ਹੋਣਗੇ। ਫੇਰ ਵੀ ਇੱਕ ਵਾਰੀ ਭਾਵੇਂ ਘਰ ਦੀਆਂ ਢੱਠੀਆਂ ਕੰਧਾਂ ਨੂੰ ਹੀ ਸਹੀ, ਵੇਖਣ ਲਈ ਦਿਲ ਹਰ ਵੇਲੇ ਵਿਆਕੁਲ ਰਹਿੰਦਾ ਸੀ। ਅਖੀਰ ਮੈਂ ਦਿਲ ਨਾਲ ਫੈਸਲਾ ਕੀਤਾ ਕਿ ਜੇ ਸੱਚਮੁੱਚ ਮੇਰੇ ਘਰ ਦੀ ਹਾਲਤ ਉਹ ਹੋ ਚੁੱਕੀ ਹੋਵੇ ਜੋ ਮੇਰਾ ਦਿਲ ਕਹਿ ਰਿਹਾ ਹੈ, ਤਾਂ ਵੀ ਮੈਂ ਇੱਕ ਵਾਰੀ ਜਾਵਾਂਗਾ ਜ਼ਰੂਰ ਤੇ ਇਸ ਤੋਂ ਬਾਅਦ ਇਸ ਜ਼ਿੰਦਗੀ ਦਾ ਹਮੇਸ਼ਾ ਲਈ ਖਾਤਮਾ ਕਰ ਦਿਆਂਗਾ। ਪਰ ਘਰ ਪਹੁੰਚ ਕੇ ਜੋ ਕੁਝ ਵੇਖਿਆ ਤੇ ਸੁਣਿਆ, ਉਸਨੇ ਮੈਨੂੰ ਹੈਰਾਨੀ ਵਿੱਚ ਪਾ ਦਿੱਤਾ। ਮੈਨੂੰ ਨਹੀਂ ਸੀ ਪਤਾ ਕਿ ਮੇਰੇ ਪਿੱਠ ਦਿੰਦਿਆਂ ਹੀ ਪ੍ਰਮਾਤਮਾ ਨੇ ਮੇਰੇ ਘਰ ਇੱਕ ਦੇਵਤਾ ਭੇਜ ਦਿੱਤਾ ਸੀ, ਜਿਸ ਦੀਆਂ ਕੁਰਬਾਨੀਆਂ ਨੇ। ਉਸ ਦੀ ਗੱਲ ਟੋਕ ਕੇ ਕੇਦਾਰ ਬੋਲਿਆ, "ਬਸ ਪਾਪਾ ਜੀ, ਭੋਗ ਪਾਓ ਇਹਨਾਂ ਗੱਲਾਂ ਦਾ। ਔਲਾਦ ਜੇ ਮਾਪਿਆਂ ਵਾਸਤੇ ਕੁਝ ਕਰੇ ਤਾਂ ਇਸ ਨੂੰ ਕੁਰਬਾਨੀ ਕਹੋਗੇ? ਠੀਕ ਹੈ ਬੇਟਾ, ਪਰ ਚੰਗੀ ਤੋਂ ਚੰਗੀ ਔਲਾਦ ਵੀ ਸ਼ਾਇਦ ਇੱਥੋਂ ਤੱਕ ਨਹੀਂ ਪਹੁੰਚ ਸਕਦੀ। ਇਹ ਗੱਲਾਂ ਕਰਕੇ ਮੈਨੂੰ ਸ਼ਰਮਿੰਦਾ ਨਾ ਕਰੋ ਪਾਪਾ ਜੀ। ਪਹਿਲਾਂ ਇਹ ਦੱਸੋ, ਘਰ ਵਿੱਚ ਸਭ ਕੁਝ ਸੁੱਖ ਸਾਂਦ ਹੈ? ਹਾਂ, ਸੁੱਖ ਸਾਂਦ ਹੀ ਸਮਝੋ। ਸਮਝੋ ਦਾ ਕੀ ਮਤਲਬ ਪਾਪਾ ਜੀ? ਇਹ ਫਿਰ ਦੱਸਾਂਗਾ, ਪਹਿਲਾਂ ਆਪਣੀ ਬੇਜੀ ਦਾ ਸੁਨੇਹਾ ਸੁਣ ਲੈ। ਦੱਸੋ।
ਪਹਿਲੀ ਗੱਡੀ ਤੈਨੂੰ ਮੇਰੇ ਨਾਲ ਪਿੰਡੀ ਚੱਲਣਾ ਪਵੇਗਾ। ਇਹੋ ਹੈ ਉਸ ਦਾ ਸੁਨੇਹਾ। ਕੇਦਾਰ, ਤੂੰ ਹੱਦ ਕਰ ਦਿੱਤੀ ਕਿ ਅੱਜ ਤੱਕ ਉਸ ਵਿਚਾਰੀ ਨੂੰ ਆਪਣਾ ਪਤਾ ਤੀਕ ਵੀ ਨਾ ਦੱਸਿਆ। ਹਾਲਾਂਕਿ ਤੂੰ ਕਈ ਵਾਰੀ ਲਿਫਾਫੇ ਵਿੱਚ ਨੋਟ ਪਾ ਕੇ ਭੇਜਦਾ ਰਿਹੋਂ, ਪਰ ਸਿਰਫ ਅੰਮ੍ਰਿਤਸਰ ਦੀ ਮੋਹਰ ਤੋਂ ਵਿਚਾਰੀ ਜਨਾਨੀ ਨੂੰ ਕੀ ਪਤਾ ਲੱਗ ਸਕਦਾ ਸੀ? ਮੈਂ ਜਾਣ ਕੇ ਆਪਣੇ ਆਪ ਨੂੰ ਲੁਕਾਈ ਰੱਖਿਆ ਸੀ ਪਾਪਾ ਜੀ। ਕੇਦਾਰ ਦਾ ਦਿਲ ਕਿਸੇ ਹੋਰ ਦਾ ਸੁੱਖ ਸੁਨੇਹਾ ਸੁਣਨ ਲਈ ਤੜਪ ਰਿਹਾ ਸੀ, ਜਿਸ ਦਾ ਪੰਨਾ ਲਾਲ ਨੇ ਅਜੇ ਤੀਕ ਜ਼ਿਕਰ ਨਹੀਂ ਸੀ ਕੀਤਾ। ਕਈ ਵਾਰੀ ਵੀਨਾ ਦਾ ਨਾਂ ਉਸ ਦੀ ਜ਼ੁਬਾਨ ਤੇ ਆਉਂਦਾ ਆਉਂਦਾ ਰੁਕ ਗਿਆ। ਪਰ ਮੈਂ ਤੇ ਸ਼ਾਇਦ ਅਜੇ ਨਾ ਜਾ ਸਕਾਂ ਪਾਪਾ ਜੀ, ਕੇਦਾਰ ਨੇ ਠੰਡਾ ਸਾਹ ਭਰ ਕੇ ਕਿਹਾ। ਕਿਉਂ? ਪੰਨਾ ਲਾਲ ਨੇ ਇਹ ਅਜੀਬ ਉੱਤਰ ਸੁਣ ਕੇ ਹੈਰਾਨੀ ਪ੍ਰਗਟ ਕੀਤੀ। ਅਜੇ ਮੇਰਾ ਫਰਜ਼ ਪੂਰਾ ਨਹੀਂ ਹੋ ਸਕਿਆ। ਅਜੇ ਤੇਰਾ ਫਰਜ਼ ਪੂਰਾ ਨਹੀਂ ਹੋ ਸਕਿਆ, ਜਦ ਕਿ 1000 ਦੀ ਥਾਂ ਤੂੰ 1300 ਭੇਜ ਚੁੱਕਾ ਹੈ। ਉਹ ਮਕਾਨ ਰਹਿਣ ਦੀ ਕੈਦ ਤੋਂ ਚਿਰਾਕਾ ਆਜ਼ਾਦ ਹੋ ਚੁੱਕਾ ਹੈ ਕੇਦਾਰ। ਹੁਣ ਤੈਨੂੰ ਜ਼ਰੂਰ ਮੇਰੇ ਨਾਲ ਚੱਲਣਾ ਪਵੇਗਾ। ਪਰ ਸਰਦਾਰ ਹੋਰਾਂ ਦੇ 1500 ਵਿੱਚੋਂ ਜੋ ਅਜੇ 400 ਬਾਕੀ ਨੇ, ਉਹ ਸਰਦਾਰ ਹੋਰਾਂ ਤੈਨੂੰ ਮਾਫ ਕਰ ਦਿੱਤੇ ਨੇ। ਮੈਨੂੰ ਉਹਨਾਂ ਫੇਰ ਆਪਣੇ ਕੰਮ ਤੇ ਲਾ ਲਿਆ ਹੈ। ਪਰ ਇਸ ਰਕਮ ਤੋਂ ਛੁੱਟ ਮੈਂ ਉਹਨਾਂ ਦਾ ਅਜੇ ਵੀ ਕੁਝ ਕਰਜ਼ ਦੇਣਾ ਹੈ। ਉਹ ਕੀ? ਉਹਨਾਂ ਦੇ ਕੰਮ ਵਿੱਚ ਬਦਦਿਆਨਤੀ ਕਰ ਕਰਕੇ ਮੈਂ ਕੁਝ ਹੋਰ ਰੁਪਏ ਵੀ ਬਚਾਏ ਸਨ। ਕੋਈ ਹਰਜ ਨਹੀਂ ਬੇਟਾ, ਮੈਂ ਜਾਣਦਾ ਹਾਂ ਇਹ ਸਭ ਕੁਝ ਤੂੰ ਉਪਕਾਰ ਦੀ ਖਾਤਰ ਕੀਤਾ ਸੀ। ਉਹ ਰਕਮ ਨੂੰ ਮੈਂ ਉਤਾਰ ਦਿਆਂਗਾ। ਨਾਲੇ ਸਰਦਾਰ ਹੋਰੀਂ ਤੇਰੇ ਉੱਤੇ ਬੜੇ ਖੁਸ਼ ਨੇ। ਉਹਨਾਂ ਦੀ ਬੜੀ ਖਾਹਿਸ਼ ਹੈ ਤੈਨੂੰ ਰੱਖਣ ਦੀ। ਅੱਗੇ ਵਾਂਗ ਤੁਹਾਨੂੰ ਕੱਢ ਕੇ? ਨਹੀਂ ਨਹੀਂ, ਅਸੀਂ ਦੋਵੇਂ ਉਹਨਾਂ ਦੇ ਹਿੱਸੇਦਾਰ ਬਣ ਕੇ ਰਹਾਂਗੇ। ਉਹ ਪਿਸ਼ਾਵਰ ਵਿੱਚ ਆਪਣੀ ਬ੍ਰਾਂਚ ਖੋਲ੍ਹਣੀ ਚਾਹੁੰਦੇ ਨੇ। ਕੇਦਾਰ ਦੁਚਿੱਤੀ ਵਿੱਚ ਪੈ ਗਿਆ। ਸਗੋਂ ਪੰਨਾ ਲਾਲ ਦੇ ਨਾਲ ਜਾਣ ਲਈ ਕੁਝ ਰਜ਼ਾਮੰਦ ਵੀ ਹੋ ਗਿਆ ਤੇ ਇਸ ਦੇ ਨਾਲ ਹੀ ਉਸਨੇ ਪੁੱਛਿਆ, ਹਾਂ, ਤੁਸੀਂ ਕੀ ਕਹਿਣ ਲੱਗੇ ਸੋ? ਮੇਰੇ ਕੋਲੋਂ ਕਿਹੜਾ ਪਾਪ ਹੋ ਗਿਆ ਸੀ? ਵੇਖਦਿਆਂ ਹੀ ਵੇਖਦਿਆਂ ਪੰਨਾ ਲਾਲ ਦਾ ਚਿਹਰਾ ਗੰਭੀਰ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਡੂੰਘੇ ਗਮ ਦੀਆਂ ਛਾਵਾਂ ਛਾ ਗਈਆਂ। ਕਿੰਨਾ ਹੀ ਚਿਰ ਬੋਲ ਨਾ ਸਕਿਆ। ਫਿਰ ਮੱਥੇ ਨੂੰ ਉਂਗਲਾਂ ਵਿੱਚ ਫੜ ਕੇ ਬੋਲਿਆ, ਕੇਦਾਰ, ਤੂੰ ਉਹ ਕੁਝ ਕੀਤਾ ਹੈ ਜਿਹੜਾ ਇਸ ਦੁਨੀਆ ਉੱਤੇ ਕੋਈ ਨਹੀਂ ਕਰ ਸਕਦਾ। ਤੂੰ ਮੇਰੀ ਜਾਨ ਬਚਾਈ, ਮੇਰੇ ਟੱਬਰ ਨੂੰ ਭੁੱਖ ਤੇ ਮੁਸੀਬਤਾਂ ਤੋਂ ਬਚਾਇਆ। ਪਰ ਆਹ ਕੇਦਾਰ ਤੂੰ। ਪੰਨਾ ਲਾਲ ਦਾ ਗਲਾ ਭਰੜਾ ਗਿਆ। ਉਸ ਨੂੰ ਹਿਚਕੀ ਆ ਗਈ। ਇਹ ਵੇਖ ਕੇ ਕੇਦਾਰ ਦਾ ਦਿਲ ਸੀਨੇ ਵਿੱਚ ਫੜਕਣ ਲੱਗਾ। ਉਸਨੇ ਪੰਨਾ ਲਾਲ ਦਾ ਮੋਢਾ ਹਲੂੰਦਿਆਂ ਪੁੱਛਿਆ, ਦੱਸੋ ਪਾਪਾ ਜੀ, ਫਿਰ ਕੀ ਹੋਇਆ? ਰੱਬ ਦੇ ਵਾਸਤੇ ਛੇਤੀ ਦੱਸੋ। ਕੇਦਾਰ, ਪੰਨਾ ਲਾਲ ਨੇ ਸਾਰੇ ਜ਼ਬਤ ਨਾਲ ਆਪਣੇ ਆਪ ਨੂੰ ਠੱਲ੍ਹ ਕੇ ਕਿਹਾ, ਤੂੰ ਵਿਚਾਰੀ ਵੀਨਾ ਦੀ ਜਾਨ ਲੈ ਲਈ। ਵੀਨਾ? ਵੀਨਾ? ਉਸ ਦੀ ਮੌਤ ਹੋ ਚੁੱਕੀ ਹੈ ਪਾਪਾ ਜੀ? ਕੇਦਾਰ ਦੇ ਅੰਗਾਂ ਤੇ ਮੁਰਦਨੀ ਛਾ ਗਈ। ਉਸ ਦੀਆਂ ਅੱਖਾਂ ਆਪਣੇ ਆਪ ਬੰਦ ਹੋ ਗਈਆਂ ਤੇ ਕੁਝ ਚਿਰ ਬਾਅਦ ਜਦ ਖੁੱਲ੍ਹੀਆਂ ਤਾਂ ਉਸਨੇ ਵੇਖਿਆ ਪੰਨਾ ਲਾਲ ਅੱਖਾਂ ਪੂੰਝ ਰਿਹਾ ਸੀ। ਕਿੰਨਾ ਹੀ ਚਿਰ ਕੇਦਾਰ ਨਿਰਵਾਕ ਰਿਹਾ। ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਸ ਨੂੰ ਕੀ ਹੋ ਗਿਆ? ਇਹ ਪ੍ਰਸ਼ਨ ਕੇਦਾਰ ਦੇ ਅੰਦਰੋਂ ਇੱਕ ਵਾਰੀ ਨਹੀਂ, ਕਈ ਵਾਰੀ ਉੱਠਿਆ, ਪਰ ਉਹ ਪੰਨਾ ਲਾਲ ਪਾਸੋਂ ਪੁੱਛ ਨਾ ਸਕਿਆ। ਸ਼ਾਇਦ ਉਸ ਦਾ ਅੰਦਰਲਾ ਹੀ ਇਸ ਪ੍ਰਸ਼ਨ ਦਾ ਉੱਤਰ ਦੇ ਰਿਹਾ ਸੀ। ਜ਼ਾਲਮਾ, ਆਪ ਹੀ ਉਸ ਨੂੰ ਮਾਰ ਕੇ ਆਪ ਹੀ ਪੁੱਛਦਾ ਏਂ।
ਉਸ ਦੇ ਪੁੱਛਣ ਤੋਂ ਬਿਨਾਂ ਹੀ ਪੰਨਾ ਲਾਲ ਨੇ ਦੱਸਣਾ ਸ਼ੁਰੂ ਕੀਤਾ, ਮੇਰੇ ਪਹੁੰਚਣ ਤੋਂ 2 ਹਫ਼ਤੇ ਪਹਿਲਾਂ ਹੀ ਉਸ ਦੀ ਮੌਤ ਹੋ ਚੁੱਕੀ ਸੀ। ਮਰਨ ਤੋਂ ਪਹਿਲਾਂ ਬੇਹੋਸ਼ੀ ਵਿੱਚ ਜੋ ਜੋ ਗੱਲਾਂ ਵੀਨੀ ਦੇ ਮੂੰਹੋਂ ਨਿਕਲੀਆਂ ਸਨ, ਉਹਨਾਂ ਨੇ ਤੇਰੀ ਬੇਜੀ ਦਾ ਦਿਲ ਟੋਟੇ-ਟੋਟੇ ਕਰ ਦਿੱਤਾ। ਜਿਸ ਦਿਨ ਦੀ ਵੀਨੀ ਮੋਈ ਏ, ਉਸ ਦੇ ਮੂੰਹੋਂ ਹਰ ਵੇਲੇ ਇਹੋ ਨਿਕਲਦਾ ਰਹਿੰਦਾ, ਹਾਏ, ਜੇ ਮੈਨੂੰ ਪਤਾ ਹੁੰਦਾ, ਮੈਂ ਵੀਨੀ ਨੂੰ ਕੇਦਾਰ ਨਾਲ ਵਿਆਹ ਦਿੰਦੀ। ਕੇਦਾਰ ਦੀ ਜ਼ੁਬਾਨ ਵਿੱਚ ਬੋਲਣ ਦੀ ਤਾਕਤ ਨਹੀਂ ਸੀ। ਉਸ ਦੀਆਂ ਅੱਖਾਂ ਖੁੱਲ੍ਹੀਆਂ ਸਨ, ਪਰ ਸ਼ਾਇਦ ਕੁਝ ਵੀ ਵੇਖ ਨਹੀਂ ਸਨ ਰਹੀਆਂ। ਉਸ ਦੇ ਹੋਂਠ, ਜ਼ੁਬਾਨ, ਤਾਲੂ ਸਭ ਜਿਵੇਂ ਲੱਕੜ ਦੇ ਬਣ ਚੁੱਕੇ ਸਨ। ਚੋਖਾ ਚਿਰ ਦੁਕਾਨ ਵਿੱਚ ਇੱਕ ਮਾਰੂ ਜਿਹੀ ਖਾਮੋਸ਼ੀ ਛਾਈ ਰਹੀ, ਜਿਵੇਂ ਕਹਿਣ ਸੁਣਨ ਲਈ ਕੁਝ ਵੀ ਬਾਕੀ ਨਾ ਰਿਹਾ। ਹੋਣੀ ਨਾਲ ਕਿਸੇ ਦਾ ਜ਼ੋਰ ਨਹੀਂ ਬੇਟਾ, ਪੰਨਾ ਲਾਲ ਨੇ ਅਖੀਰ ਇਸ ਚੁੱਪ ਨੂੰ ਤੋੜਦਿਆਂ ਕਿਹਾ। ਚੱਲ ਕੇ ਆਪਣੀ ਬੇਜੀ ਨੂੰ ਦਿਲਾਸਾ ਦੇ, ਉਹ ਮਰਨ ਹਾਕੀ ਹੋ ਰਹੀ ਏ। ਕੇਦਾਰ ਉਸੇ ਤਰ੍ਹਾਂ ਬੁੱਤ ਬਣਿਆ ਬੈਠਾ ਰਿਹਾ। ਪੰਨਾ ਲਾਲ ਫਿਰ ਬੋਲਿਆ, ਬੇਟਾ, ਮੈਂ ਜਾਣਦਾ ਤੇਰੇ ਦਿਲ ਦੀ ਹਾਲਤ ਨੂੰ। ਓੜਕ ਦੀ ਬਰਦਾਸ਼ਤ ਵਿਖਾਈ ਏ। ਜੇ ਕਦੀ ਤੂੰ ਇੱਕ ਵਾਰੀ ਵੀ ਆਪਣੀ ਬੇਜੀ ਨੂੰ ਦੱਸ ਦਿੰਦੇ ਹੋ ਕਿ ਵੀਨੀ ਲਈ। ਪੰਨਾ ਲਾਲ ਰੁਕ ਗਿਆ ਤੇ ਫਿਰ ਬੋਲਿਆ, ਜਾਂ ਵੀਨੀ ਹੀ ਇਸ ਭੇਦ ਨੂੰ ਮਾਂ ਅੱਗੇ ਖੋਲ੍ਹ ਦਿੰਦੀ, ਪਰ ਹੋਣੀ ਅਮਿੱਟ ਹੈ। ਕੇਦਾਰ ਖਾਮੋਸ਼ ਤੇ ਅਹਿੱਲ ਸੀ। ਨਾ ਉਸ ਦੇ ਬੁੱਲ੍ਹ ਹਿੱਲੇ, ਨਾ ਅੱਖਾਂ ਦੀਆਂ ਪੁਤਲੀਆਂ ਫਰਕੀਆਂ, ਜਿਵੇਂ ਪੱਥਰ ਦਾ ਪੱਥਰ। ਜਾਣਦਾ ਹੈਂ, ਪੰਨਾ ਲਾਲ ਬੋਲਦਾ ਗਿਆ, ਵੀਨੀ ਦੀ ਮਾਂ ਤੈਨੂੰ ਸੱਦਣ ਲਈ ਕਿਉਂ ਇਤਨੀ ਕਾਹਲੀ ਪੈ ਰਹੀ ਹੈ? ਹੁਣ ਤੱਕ ਕੇਦਾਰ ਦਾ ਮਨ ਉਹ ਪਹਿਲੀ ਸੱਟ ਦੀ ਪੀੜ ਨੂੰ ਸਹਿ ਕੇ ਕੁਝ ਚੇਤੰਨ ਹੋ ਚੁੱਕਾ ਸੀ। ਉਸ ਦੀਆਂ ਅੱਖਾਂ ਦੀਆਂ ਪੁਤਲੀਆਂ ਥੋੜ੍ਹਾ ਕੁ ਥਰਕੀਆਂ ਤੇ ਉਸ ਨੇ ਇੱਕ ਮਾਰਮਿਕ ਨਜ਼ਰ ਨਾਲ ਪੰਨਾ ਲਾਲ ਵੱਲ ਤੱਕਿਆ। ਪੰਨਾ ਲਾਲ ਨੇ ਆਪਣੀ ਗੱਲ ਜਾਰੀ ਰੱਖੀ, ਉਹ ਵਿੱਦਿਆ ਨੂੰ ਤੇਰੇ ਨਾਲ ਵਿਆਹ ਕੇ ਤੈਨੂੰ ਅਸਲੀ ਅਰਥਾਂ ਵਿੱਚ ਆਪਣਾ ਪੁੱਤਰ ਬਣਾਉਣਾ ਚਾਹੁੰਦੀ ਏ। ਵਿੱਦਿਆ ਵੀ ਤੇ ਹੁਣ ਸਿਆਣੀ ਹੋ ਚੁੱਕੀ ਏ। ਵੀਨੀ ਨਾਲੋਂ ਉਂਝ ਤੇ 2 ਵਰ੍ਹੇ ਛੋਟੀ ਏ, ਪਰ ਕੱਦ ਕਾਠ ਵੱਲੋਂ ਉਸ ਨਾਲੋਂ ਵੀ ਵੱਡੀ ਜਾਪਦੀ ਏ। ਪੰਨਾ ਲਾਲ ਦੀ ਗੱਲ ਸੁਣ ਕੇ ਕੇਦਾਰ ਨੇ ਇੱਕ ਹੌਂਕਾ ਭਰਿਆ ਤੇ ਥੋੜ੍ਹੀ ਦੇਰ ਬਾਅਦ ਬੋਲਿਆ, ਪਾਪਾ ਜੀ, ਵੀਨੀ ਚਲੀ ਗਈ, ਮੇਰਾ ਸਭ ਕੁਝ ਚਲਾ ਗਿਆ। ਇਸ ਬਾਰੇ ਫਿਰ ਕਦੀ ਮੈਨੂੰ ਕੁਝ ਨਾ ਕਹਿਣਾ ਪਾਪਾ ਜੀ। ਮੈਂ, ਤੇ ਬੋਲਣ ਦੀ ਥਾਂ ਕੇਦਾਰ ਉੱਚੀ ਉੱਚੀ ਕਹਿਕਾ ਮਾਰ ਕੇ ਹੱਸਿਆ। ਪੰਨਾ ਲਾਲ ਵੇਖ ਰਿਹਾ ਸੀ ਕਿ ਇਹ ਹਾਸਾ ਕਿਹੋ ਜਿਹਾ ਹੈ, ਅੱਗ ਦੇ ਭਾਂਬੜ ਨੂੰ ਜਿਵੇਂ ਕੋਈ ਘਾਹ ਦੀ ਪੰਡ ਹੇਠ ਲੁਕਾਉਣਾ ਚਾਹੁੰਦਾ ਹੋਵੇ। ਨਹੀਂ ਕੇਦਾਰ, ਦਾਈਏ ਭਰੇ ਹਠ ਵਿੱਚ ਪੰਨਾ ਲਾਲ ਬੋਲਿਆ, ਤੈਨੂੰ ਮੰਨਣਾ ਪਵੇਗਾ। ਮੇਰੀ ਨਾ ਸਹੀ, ਪਰ ਜਿਸ ਨੂੰ ਤੂੰ ਮਾਂ ਕਿਹਾ ਸੀ, ਉਸ ਦੀ ਸੱਧਰ ਨੂੰ ਠੁਕਰਾ ਦੇਵੇਂਗਾ? ਇਸ ਦੀ ਮੈਂ ਤੈਥੋਂ ਕਦੀ ਉਮੀਦ ਨਹੀਂ ਰੱਖ ਸਕਦਾ ਕੇਦਾਰ। ਆਪਣੀ ਧਰਮ ਮਾਤਾ ਲਈ ਮੈਂ ਸਭ ਕੁਝ ਸਦਕੇ ਕਰਨ ਨੂੰ ਤਿਆਰ ਹਾਂ, ਪਰ ਪਾਪਾ ਜੀ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਕੇਦਾਰ ਕਦੇ ਦਾ ਖਤਮ ਹੋ ਚੁੱਕਾ ਹੈ। ਕੀ ਉਹ ਕੇਦਾਰ ਦੀ ਲਾਸ਼ ਨੂੰ ਇਸ ਕੰਮ ਲਈ ਵਰਤਣਾ ਚਾਹੁੰਦੇ ਨੇ? ਇਹ ਨਾਮੁਮਕਿਨ ਹੈ ਪਾਪਾ ਜੀ, ਬਿਲਕੁਲ ਅਸੰਭਵ। ਕੇਦਾਰ, ਪੰਨਾ ਲਾਲ ਨੇ ਮਿੰਨਤ ਨਾਲ ਕਿਹਾ, ਘਰ ਤੇ ਚੱਲ ਇੱਕ ਵਾਰੀ, ਜਿਵੇਂ ਤੂੰ ਕਹੇਂਗਾ ਉਦਾਂ ਹੀ ਸਹੀ। ਪਾਪਾ ਜੀ, ਜੇ ਮੈਂ ਇਸ ਧੱਕੇ ਤੋਂ ਨਾ ਸੰਭਲ ਸਕਿਆ, ਕੇਦਾਰ ਨੇ ਹੌਂਕਾ ਭਰਿਆ, ਤੈਨੂੰ ਜਾਣਾ ਪਵੇਗਾ। ਪਾਪਾ ਜੀ, ਕੀ ਤੁਸੀਂ ਮੇਰੀ ਮੌਤ ਚਾਹੁੰਦੇ ਹੋ? ਨਹੀਂ ਬਰਖੁਰਦਾਰ, ਮੈਂ ਤੇਰੀ ਜ਼ਿੰਦਗੀ ਚਾਹੁੰਨਾ। ਤਾਂ ਫਿਰ ਆਖੇ ਲੱਗੋ, ਮੈਨੂੰ ਅਜੇ ਨਾ ਲੈ ਜਾਓ। ਉੱਥੇ ਜਾ ਕੇ ਮੇਰੇ ਦਿਲ ਦੇ ਜ਼ਖਮ ਫਿਰ ਤਾਜ਼ੇ ਹੋ ਜਾਣਗੇ। ਮੈਂ ਸ਼ਾਇਦ ਉੱਥੇ ਜਾ ਕੇ ਅੱਠ ਪਹਿਰ ਵੀ ਜਿੰਦਾ ਨਹੀਂ ਰਹਿ ਸਕਾਂਗਾ। ਇਹ ਸਮਝਦੇ ਹੋਏ ਵੀ ਜੇ ਤੁਸੀਂ ਮੈਨੂੰ ਲਿਜਾਣਾ ਚਾਹੁੰਦੇ ਹੋ ਤਾਂ ਮੈਂ ਚੱਲਣ ਨੂੰ ਤਿਆਰ ਹਾਂ। ਚੱਲੋ, ਹੁਣੇ ਚੱਲੋ। ਕੇਦਾਰ ਦੀਆਂ ਇਹਨਾਂ ਗੱਲਾਂ ਵਿੱਚ ਤੇ ਇਹਨਾਂ ਦੇ ਉਚਾਰਨ ਲਹਿਜੇ ਵਿੱਚ ਪੰਨਾ ਲਾਲ ਨੂੰ ਇਤਨੀ ਸੱਚਾਈ ਜਾਪੀ ਕਿ ਮੁੜ ਕੇ ਇਸ ਦੇ ਸਬੰਧ ਵਿੱਚ ਇੱਕ ਅੱਖਰ ਵੀ ਉਸ ਦੀ ਜ਼ੁਬਾਨੋਂ ਨਾ ਨਿਕਲ ਸਕਿਆ। ਉਹ ਮਨ ਮਾਰ ਕੇ ਰਹਿ ਗਿਆ। ਛੇਕੜ ਪੰਨਾ ਲਾਲ ਨੂੰ ਕੇਦਾਰ ਦੀ ਗੱਲ ਮੰਨਣੀ ਹੀ ਪਈ। ਰਾਤ ਕੇਦਾਰ ਕੋਲ ਗੁਜ਼ਾਰ ਕੇ ਦੂਜੇ ਦਿਨ ਉਹ ਰਾਵਲਪਿੰਡੀ ਨੂੰ ਤਿਆਰ ਹੋ ਗਿਆ ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ 21ਵਾਂ। ਉਮੀਦ ਹੈ ਤੁਹਾਨੂੰ ਨਾਵਲ ਚੰਗਾ ਲੱਗ ਰਿਹਾ ਹੋਊਗਾ। ਜੇਕਰ ਨਾਵਲ ਚੰਗਾ ਲੱਗਦਾ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਦੱਸ ਦਿਆ ਕਰੋ ਕਿ ਆਪਣਾ ਕੰਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ। ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਭਵਿੱਖ ਦੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।